ਜੁਗ ਜੁਗ ਅਟਲ ਪਾਵਨ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਮੇਰੇ ਬਹੁਤ ਹੀ ਸਤਿਕਾਰਯੋਗ ਸਾਰੇ ਸੰਘਰਸ਼ੀਲ ਆਗੂ ਸਾਹਿਬਾਨ, ਸਭ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨੂੰ ਸਾਰਿਆਂ ਨੂੰ ਇਸ ਗੱਲ ਦੀ ਜਾਣਕਾਰੀ ਹੈ ਵੀ ਇੱਕ ਸਾਲ ਦਾ ਸਮਾਂ ਹੋ ਗਿਆ ਔਰ ਇੱਕ ਸਾਲ ਦੇ ਵਿੱਚ ਜਿਸ ਮੰਗਾਂ ਦੇ ਸਬੰਧ ਦੇ ਵਿੱਚ ਇਹ ਸਮੁੱਚੇ ਸਿੱਖ ਪੰਥ ਨੇ ਮੋਰਚਾ ਲਾਇਆ ਸੀ, ਅੱਜ ਇੱਕ ਸਾਲ ਦਾ ਸਮਾਂ ਬੀਤਣ ਤੋਂ ਬਾਅਦ ਵੀ ਜਿਹੜੀਆਂ ਸਮੱਸਿਆਵਾਂ ਨੇ, ਜੋ ਸਾਡੀਆਂ ਮੰਗਾਂ ਨੇ, ਉਹਨਾਂ ਦਾ ਕਿਸੇ ਸਰਕਾਰ ਨੇ ਕੋਈ ਹੱਲ ਨਹੀਂ ਕੀਤਾ। ਫਿਰ ਵੀ ਅੱਜ ਤੁਸੀਂ ਭਾਵੇਂ ਐਸੀ ਕੜਕਦੀ ਠੰਡ ਦੇ ਵਿੱਚ ਅੱਜ ਵੀ ਉਸੇ ਤਰੀਕੇ ਨਾਲ ਨਿਰੰਤਰ ਜਿਹੜਾ ਸੰਘਰਸ਼ ਹੈ ਜਾਰੀ ਰੱਖਿਆ ਹੋਇਆ। ਪਰ ਜਿਹੜੀਆਂ ਸਰਕਾਰਾਂ ਅਸੀਂ ਚੁਣਦੇ ਹਾਂ ਇਨਸਾਫ ਲਈ, ਆਪਣੇ ਹੱਕਾਂ ਲਈ, ਵੀ ਸਾਨੂੰ ਇੱਥੇ ਹੱਕ ਜਾਂ ਇਨਸਾਫ ਮਿਲੂਗਾ, ਹਰ ਸਰਕਾਰ ਆ ਜਿਹੜੀ ਬਹੁਮਤ ਲੈ ਕੇ ਬਣਦੀ ਹੈ, ਪਰ ਜਦੋਂ ਇਹ ਸਰਕਾਰਾਂ ਦੇ ਨੁਮਾਇੰਦੇ ਕੁਰਸੀਆਂ ਤੇ ਬੈਠਦੇ ਨੇ ਤਾਂ ਸਾਰੀ ਜਿਹੜੀਆਂ ਮੰਗਾਂ ਨੇ, ਉਹ ਜਿਹੜੀਆਂ ਮੰਗਾਂ ਸਾਡੀਆਂ ਕੋਈ ਵੀ ਸਰਕਾਰ ਆ ਜਿਹੜੀ ਨਹੀਂ ਮੰਨਦੀ। ਕਿਉਂਕਿ ਇਹ ਅਸੀਂ ਜੋ ਦੇਖ ਰਹੇ ਹਾਂ ਪਿਛਲੇ ਸਮੇਂ ਦੇ ਵਿੱਚ, ਭਾਵੇਂ ਇਸ ਦੇਸ਼ ਦੀ ਸਰਕਾਰ ਆ ਜਿਹੜੀ, ਉਸ ਸਰਕਾਰ ਨੇ ਵੀ ਵੱਡਾ ਵਾਅਦਾ ਕੀਤਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੇ ਕਿ ਜਿਹੜੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇਗਾ ਔਰ ਭਾਈ ਰਾਜੋਆਣਾ ਜੀ ਦੀ ਜਿਹੜੀ ਫਾਂਸੀ ਤੋਂ ਤਬਦੀਲ ਕਰਕੇ ਜਿਹੜੀ ਸਜ਼ਾ ਉਹ ਉਮਰ ਕੈਦ ਦੇ ਵਿੱਚ ਤਬਦੀਲ ਕੀਤੀ ਜਾਊਗੀ। ਪਰ ਤੁਸੀਂ ਦੇਖੋ, ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਔਰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਪਾਰਲੀਮੈਂਟ, ਉਹਦੇ ਵਿੱਚ ਗੱਲ ਕਹਿ ਕੇ, ਉਹਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰਕੇ ਫਿਰ ਵੀ ਗੱਲ ਨਾ ਮੰਨੀ ਜਾਵੇ, ਇਸ ਤੋਂ ਗੱਲ ਕੀ ਹੋਰ ਕੀ ਮਾੜੀ ਹੋ ਸਕਦੀ ਹੈ? ਔਰ ਦੂਜੀ ਗੱਲ, ਇੱਥੋਂ ਇੱਕ ਸਾਲ ਦਾ ਸਮਾਂ ਹੋ ਗਿਆ, ਰੋਜ਼ਾਨਾ ਇੱਥੋਂ ਇਕੱਤੀ ਮੈਂਬਰੀ ਜੱਥਾ ਇਸ ਸਥਾਨਾਂ ਤੋਂ ਇਸ ਸਟੇਟ ਦੇ ਮੁੱਖ ਮੰਤਰੀ ਤੱਕ ਆਪਣੀ ਗੱਲ ਨੂੰ ਲੈ ਕੇ ਜਾਣ ਲਈ ਇੱਥੋਂ ਜੱਥਾ ਜਿਹੜਾ ਰਵਾਨਾ ਹੁੰਦਾ। ਪਰ ਬੜੇ ਦੁੱਖ ਦੀ ਗੱਲ ਆ ਕਿ ਇੱਕ ਸਾਲ ਦਾ ਸਮਾਂ ਬੀਤਣ ਦੇ ਬਾਵਜੂਦ ਵੀ ਅੱਜ ਤੱਕ ਜਿਹੜਾ ਇਸ ਸਟੇਟ ਦਾ ਮੁੱਖ ਮੰਤਰੀ ਆ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਇਹ ਇਕੱਤੀ ਮੈਂਬਰਾਂ ਜਿਹੜਾ ਜੱਥਾ ਜਾਂਦਾ ਸਾਰੀ ਸੰਗਤ ਦਾ ਇੱਕ ਸੁਨੇਹਾ ਲੈ ਕੇ ਉੱਥੇ ਤੱਕ ਜਾਣਾ ਚਾਹੁੰਦਾ, ਉਹਨਾਂ ਦੀ ਗੱਲ ਨਹੀਂ ਸੁਣੀ ਅੱਜ ਤੱਕ ਮੁੱਖ ਮੰਤਰੀ ਨੇ। ਦੇਖੋ, ਇਸ ਤੋਂ ਮਾੜੀ ਗੱਲ ਕੋਈ ਹੋ ਸਕਦੀ ਹੈ ਵੀ ਇਸ ਸੂਬੇ ਦਾ ਮੁੱਖ ਮੰਤਰੀ ਹੋਵੇ ਔਰ ਸੂਬੇ ਦੇ ਮੁੱਖ ਮੰਤਰੀ ਤੱਕ ਸੂਬੇ ਦੀ ਜਿਹੜੇ ਸੰਗਤ ਹੈ ਉਹ ਆਪਣੀ ਮੰਗ, ਆਪਣੀਆਂ ਗੱਲਾਂ, ਆਪਣੀਆਂ ਮੰਗਾਂ ਉੱਥੇ ਤੱਕ ਪਹੁੰਚਾਉਣੀ, ਉਹਨਾਂ ਤੱਕ ਗੱਲ ਕਰਨੀ ਚਾਹੁੰਦੀ ਹੋਵੇ, ਪਰ ਅੱਜ ਤੱਕ ਦੇਖੋ ਤੁਸੀਂ ਮੁੱਖ ਮੰਤਰੀ ਸਾਹਿਬ ਦਾ ਕੋਈ ਨੁਮਾਇੰਦਾ ਵੀ ਜਿਹੜੀ ਗੱਲ ਸੁਣ ਕੇ ਉੱਥੇ ਤੱਕ ਜਿਹੜੀ ਮੀਟਿੰਗ ਨਹੀਂ ਕਰਾਈ ਕਿਸੇ ਨੇ। ਸੋ ਮੈਂ ਸਮਝਦਾ ਵੀ ਇਹ ਜਿਹੜਾ ਸਾਡੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਨੇ, ਭਾਵੇਂ ਕਿ ਧੱਕੇਸ਼ਾਹੀਆਂ ਬੜੇ ਲੰਮੇ ਸਮੇਂ ਤੋਂ ਹੋ ਰਹੀਆਂ, ਜਿਸ ਦਿਨ ਤੋਂ ਜਿਹੜੇ ਆਪਣੇ ਅਸੀਂ ਸੰਘਰਸ਼ ਕਰਨਾ ਸ਼ੁਰੂ ਕੀਤਾ ਉਸ ਦਿਨ ਤੋਂ ਹੀ ਧੱਕੇਸ਼ਾਹੀਆਂ ਚਾਹੇ ਮੁਗਲਾਂ ਨੇ ਕੀਤੀਆਂ, ਚਾਹੇ ਸਮੇਂ ਦੀਆਂ ਸਰਕਾਰਾਂ ਨੇ ਕੀਤੀਆਂ। ਕਿਵੇਂ ਪਿਛਲੇ ਸਮੇਂ ਜਿਹੜੇ ਨੌਜਵਾਨ ਜਿਹੜੇ ਅਣਪਛਾਤੇ ਕਰਕੇ ਪੱਚੀ ਤੀਹ ਹਜ਼ਾਰ ਦੇ ਲਗਭਗ ਜਿਨ੍ਹਾਂ ਦੇ ਖੂਨਾਂ ਨਾਲ ਹੋਲੀ ਖੇਡੀ ਸਰਕਾਰਾਂ ਨੇ, ਔਰ ਲੱਖਾਂ ਦੀ ਤਾਦਾਦ 'ਚ ਜਿਹੜੇ ਲੋਕ ਜਿਹੜੇ ਸੰਘਰਸ਼ ਕਰਦੇ ਸੀ ਉਹਨਾਂ ਨੂੰ ਜਾਨੋਂ ਮਾਰਤਾ। ਔਰ ਇਸੇ ਤਰੀਕੇ ਨਾਲ ਜਿਹੜੇ ਕੋਈ ਉਸ ਸਮੇਂ ਸੰਘਰਸ਼ ਜਿਨ੍ਹਾਂ ਨੇ ਕੀਤੇ ਉਹਨਾਂ ਨੂੰ ਦੇਖੋ ਜੇਲ੍ਹਾਂ ਦੇ ਵਿੱਚ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ, ਔਰ ਦੇਸ਼ ਦਾ ਕੋਈ ਕਾਨੂੰਨ ਨਹੀਂ ਇਹੋ ਜਿਹਾ ਵੀ ਜੇ ਕਿਸੇ ਦੀ ਸਜ਼ਾ ਪੂਰੀ ਹੋਵੇ ਹੋ ਗਈ ਹੋਵੇ ਉਹਨੂੰ ਜੇਲ੍ਹ 'ਚ ਰੱਖਿਆ ਜਾਵੇ। ਪਰ ਦੇਖੋ ਤੁਸੀਂ ਬੱਤੀ ਬੱਤੀ ਸਾਲ ਹੋ ਗਏ, ਤੇਤੀ ਤੇਤੀ ਸਾਲ ਹੋ ਗਏ, ਪੰਦਰਾਂ ਪੰਦਰਾਂ ਸਾਲ ਹੋ ਗਏ, ਦਸ ਦਸ ਸਾਲ ਹੋ ਗਏ ਸਜ਼ਾਵਾਂ ਪੂਰੀਆਂ ਨੂੰ ਹੋਈਆਂ ਨੂੰ, ਪਰ ਅਜੇ ਤੱਕ ਉਹਨਾਂ ਨੂੰ ਜੇਲ੍ਹਾਂ ਚੋਂ ਬਾਹਰ ਨਹੀਂ ਕੱਢਿਆ ਜਾਂਦਾ। ਫਿਰ ਫਿਰ ਕਿੱਥੇ ਇਨਸਾਫ? ਫਿਰ ਕੌਣ ਸਰਕਾਰ ਇਨਸਾਫ ਦੇਊਗੀ? ਫਿਰ ਕਿਹੜਾ ਦੇਸ਼ ਦਾ ਅਸੀਂ ਸਾਨੂੰ ਕਿਹੜੇ ਇਹਦਾ ਮਤਲਬ ਸਾਨੂੰ ਤਾਂ ਦੇਸ਼ ਦੇ ਵਸਿੰਦੇ ਹੀ ਨਹੀਂ ਮੰਨਦੇ, ਦੇਸ਼ ਦੇ ਨਾਗਰਿਕ ਹੀ ਨਹੀਂ ਮੰਨਦੇ, ਫਿਰ ਅਸੀਂ ਹੋਰ ਕੀ ਕਹੀਏ? ਜੇ ਅਸੀਂ ਇਹ ਗੱਲਾਂ ਕਹਿੰਦੇ ਆ ਫਿਰ ਕਹਿੰਦੇ ਇਹ ਬਾਗੀਆਂ ਵਾਲੀਆਂ ਬਾਗੀ ਵਾਲੀ ਸੁਰ 'ਚ ਬੋਲਦੇ ਨੇ, ਇਹ ਬਾਗੀਆਂ ਵਾਲੀਆਂ ਗੱਲਾਂ ਕਰਦੇ ਨੇ। ਪਰ ਅੱਜ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕੇਂਦਰ ਸਰਕਾਰ ਨੂੰ, ਇਹ ਪੁੱਛਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਵੀ ਜੇ ਦੇਸ਼ ਦਾ ਕਾਨੂੰਨ ਹੈ ਉਹ ਕੀ ਸਾਰੇ ਦੇਸ਼ ਦੇ ਲੋਕਾਂ ਲਈ ਇੱਕ ਹੈ? ਫਿਰ ਸਿੱਖਾਂ ਲਈ ਕਿਉਂ ਹੋਰ ਹੈ, ਹੋਰ ਹੋਰ ਧਰਮਾਂ ਲਈ ਕਿਉਂ ਹੋਰ ਹੈ? ਸੋ ਇਸੇ ਕਰਕੇ ਅੱਜ ਜਿਹੜਾ ਇਹ ਮੋਰਚਾ ਮੈਂ ਸਮਝਦਾ ਇਹ ਆਪਣੇ ਹੱਕਾਂ ਲਈ, ਇਹ ਇੱਥੇ ਇਨਸਾਫ ਲੈਣ ਲਈ ਹੈ। ਔਰ ਜਿਹੜਾ ਵੀ ਕੋਈ ਵੀ ਇਨਸਾਨ ਕਿਸੇ ਵੀ ਧਿਰ 'ਚ ਬੈਠਾ, ਕਿਸੇ ਸੰਸਥਾ 'ਚ ਬੈਠਾ, ਜੇ ਉਹ ਇਨਸਾਫ ਚਾਹੁੰਦਾ ਵੀ ਇਨਸਾਫ ਇਹਨਾਂ ਬੰਦਾ ਬੰਦੀ ਸਿੰਘਾਂ ਨੂੰ ਮਿਲਣਾ ਚਾਹੀਦਾ, ਤਾਂ ਸਾਨੂੰ ਇਸ ਮੋਰਚੇ ਨਾਲ ਜੁੜਨਾ ਚਾਹੀਦਾ। ਇਸ ਮੋਰਚੇ ਨਾਲ ਜੁੜ ਕੇ ਸਾਨੂੰ ਇਕਜੁੱਟਤਾ ਦਿਖਾਉਣੀ ਚਾਹੀਦੀ ਹੈ, ਔਰ ਤਾਂ ਕਿ ਅਸੀਂ ਇੱਕ ਵੱਡੀ ਇਕੱਤਰਤਾ ਕਰਕੇ ਵੱਡੀ ਇੱਕ ਸਰਕਾਰਾਂ ਦੇ ਸਾਹਮਣੇ ਇਹ ਗੱਲ ਰੱਖੀਏ ਵੀ ਸਾਡੀ ਸਾਰੇ ਲੋਕਾਂ ਦੀ, ਸਾਰੇ ਪੰਜਾਬੀਆਂ ਦੀ, ਸਾਰਿਆਂ ਦੀ ਇਹ ਮੰਗ ਆ ਵੀ ਇਹ ਬੰਦੀ ਸਿੰਘ ਨੇ ਜਿਹੜੇ ਰਿਹਾ ਹੋਣੇ ਚਾਹੀਦੇ ਨੇ। ਸੋ ਮੈਂ ਜਿੱਥੇ ਇਹ ਮੰਗ ਕਰਦਾ ਕਿ ਸਰਕਾਰਾਂ ਅੱਜ ਇੱਕ ਸਾਲ ਦਾ ਸਮਾਂ ਬੀਤ ਗਿਆ, ਹੋਰ ਨਾ ਦੇਖਣ ਵੀ ਕਿੰਨਾ ਚਿਰ ਸਮਾਂ ਹੋਰ ਇਹਨਾਂ ਹੋਰ ਸੰਘਰਸ਼ ਕਰਾਉਣਾ, ਇਹ ਜਲਦੀ ਤੋਂ ਜਲਦੀ ਜਿਹੜੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ। ਔਰ ਸਮੁੱਚੀ ਮੈਨੇਜਮੈਂਟ, ਜਿੰਨੀ ਮੈਨੇਜਮੈਂਟ ਪਾਲ ਸਿੰਘ ਜੀ ਫਰਾਂਸ ਸਾਹਿਬ ਦੇ ਨਾਲ ਸਹਿਯੋਗ ਦੇ ਕੇ ਇਸ ਮੋਰਚੇ ਨੂੰ ਚਲਾ ਰਹੀ ਹੈ, ਮੈਂ ਸਮਝਦਾ ਉਹਨਾਂ ਦੀ ਵੀ ਬਹੁਤ ਵੱਡੀ ਸੇਵਾ ਹੈ। ਔਰ ਜਿਹੜੇ ਲੋਕ ਇੱਥੇ, ਜਿਹੜੀ ਸੰਗਤ ਜਿੰਨੀ ਵੀ ਇੱਥੇ ਆਪਣੀਆਂ ਸੇਵਾਵਾਂ ਦੇ ਰਹੀ ਹੈ, ਆਪਣਾ ਕੀਮਤੀ ਸਮਾਂ, ਇੱਕ ਇੱਕ ਪਲ ਦਾ ਹਰ ਇੱਕ ਇਨਸਾਨ ਦਾ ਕੀਮਤੀ, ਆਪਣੇ ਘਰੇਲੂ ਕੰਮ, ਆਪਣੇ ਕਾਰੋਬਾਰ ਉਹਨਾਂ ਨੂੰ ਛੱਡ ਕੇ ਜਿਹੜੇ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ, ਦਿਨ ਰਾਤ ਸੇਵਾਵਾਂ ਕਰ ਰਹੇ ਨੇ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਦੀ ਸਭ ਤੋਂ ਵੱਡੀ ਇਹ ਬਹੁਤ ਵੱਡੀ ਸੇਵਾ ਹੈ। ਸੋ ਅਸੀਂ ਜਿੱਥੇ ਵੀ ਆਪਣਾ ਸੁਨੇਹਾ ਪਹੁੰਚਾ ਕੇ ਉਹ ਸਾਰੀ ਸੰਗਤ ਨੂੰ ਨਾਲ ਜੋੜੀਏ, ਨਾਲ ਜੋੜ ਕੇ ਇਸ ਮੋਰਚੇ ਨੂੰ ਤਕੜਾ ਕਰੀਏ, ਔਰ ਤਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਸਾਰੀਆਂ ਮੰਨੀਆਂ ਜਾਣ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।